ਭਾਈ ਦਿਆਲਾ ਜੀ ਨੂੰ ਉਬਲਦੀ ਹੋਈ ਦੇਗ ਦੇ ਵਿੱਚ ਉਬਾਲ ਕੇ ਗਰਮ ਪਾਣੀ ਦੇ ਵਿੱਚ ਤੇ ਸ਼ਹੀਦ ਕਰ ਦਿੱਤਾ ਗਿਆ। ਪਰ ਉਹ ਉਬਲਦਾ ਹੋਇਆ ਪਾਣੀ ਜਿਹੜਾ ਹੈ ਨਾ, ਉਹ ਹੱਡੀਆਂ ਤੇ ਮਾਸ ਨੂੰ ਅਲੱਗਾ ਕਰ ਗਿਆ। ਪਰ ਇੱਕ ਗੱਲ ਚੇਤੇ ਰੱਖਿਓ ਗੁਰੂ ਪਿਆਰ ਵਾਲਿਓ, ਭਾਵੇਂ ਉਹ ਉਬਲਦੇ ਪਾਣੀ ਨੇ ਹੱਡੀਆਂ ਤੇ ਮਾਸ ਨੂੰ ਅਲੱਗਾ ਕਰ ਦਿੱਤਾ, ਪਰ ਸਿੱਖ ਦੇ ਜੀਵਨ ਦੇ ਵਿੱਚੋਂ ਸਿੱਖੀ ਨਹੀਂ ਅਲੱਗਾ ਕਰ ਸਕੇ, ਸਿੱਖੀ ਸਿਦਕ ਨਹੀਂ ਅਲੱਗਾ ਕਰ ਸਕੇ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਨੂੰ ਅਗਨ ਭੇਟ ਕੀਤਾ ਗਿਆ। ਪਰ ਇੱਕ ਗੱਲ ਚੇਤੇ ਰੱਖਿਓ, ਅੱਗ ਜਿਹੜੀ ਹੈ ਸਰੀਰ ਨੂੰ ਸਾੜ ਸਕਦੀ ਹੈ। ਅੱਗ ਨੇ ਸਰੀਰ ਨੂੰ ਸਾੜ ਦਿੱਤਾ, ਪਰ ਸਿੱਖੀ ਸਿਦਕ ਨਹੀਂ ਡੋਲਣ ਦਿੱਤਾ। ਐਸੇ ਗੁਰੂ ਕੇ ਪਿਆਰਿਆਂ ਦੇ ਅੰਦਰ ਸਿੱਖੀ ਸਿਦਕ ਆਉਂਦਾ ਕਦੋਂ ਹੈ? ਅਸੀਂ ਅੱਜ ਇਹੋ ਹੀ ਗੁਰੂ ਦੀ ਕਿਰਪਾ ਦੇ ਸਦਕਾ ਵਿਚਾਰ ਕਰਨੀ ਹੈ ਕਿ ਇਹ ਦ੍ਰਿੜਤਾ ਪੈਦਾ ਕਿਵੇਂ ਹੁੰਦੀ ਹੈ। ਤੇ ਜਦੋਂ ਅਸੀਂ, ਚਾਹੇ ਉਹ ਮੈਂ ਆ, ਅਸੀਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ, ਮੈਂ ਗੁਰੂ ਦਾ ਸਿੱਖ ਹਾਂ, ਪਰ ਇੱਕ ਗੱਲ ਚੇਤੇ ਰੱਖਿਓ।